ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਟਾਹਲੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ ਤੇ ਬਹੁਤ ਟੌਪ ਦੇ ਪਸ਼ੂ ਲੈ ਕੇ ਆਉਂਦੇ ਆ। ਅੱਜ ਤੁਹਾਨੂੰ ਇੱਕ ਦਿਖਾਉਣੀ ਆ ਬੂਰੀ ਝੋਟੀ, ਬਹੁਤ ਹੀ ਸੋਹਣੀ ਸੁਨੱਖੀ ਤੇ ਸੂਈ ਆ ਜੀ। ਤੇ ਮਗਰ ਬੱਚਾ ਕੱਟਾ ਹੈ ਭਾਜੀ ਇਹਦੇ? ਕੱਟਾ ਮਗਰ ਆ ਤੇ ਮੂੰਹ ਦਾ ਚਾਰ ਦੰਦ ਆ। ਤੇ ਦੂਜੇ ਨੰਬਰ ਵਾਲੀ ਝੋਟੀ ਵੀ ਬਹੁਤ ਸੋਹਣੀ ਸੁਨੱਖੀ, ਮੋਹਰਾ ਦੀ ਪਿਓਰ ਆ, ਇਹ ਵੀ ਤਾਜੀ ਸੂਈ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਨਾਲ, ਇਹਨਾਂ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ, ਆਪਣਾ ਸੁਣਾਓ ਜੀ।
ਠੀਕ ਹੈ ਜੀ, ਆਪਣੇ ਚੜ੍ਹਦੀ ਕਲਾ ਜੀ। ਤੇ ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ ਹਾਂਜੀ, ਵਪਾਰ ਦਾ ਜੀ।
ਪਹਿਲੀ ਵੀਡੀਓ ਲੱਗੀ ਬਣਨ ਤੁਹਾਡੀ।
ਪਹਿਲੀ ਵੀਡੀਓ, ਪਹਿਲੀ ਪਹਿਲੀ।
ਠੀਕ ਆ। ਤੇ ਦੋ ਝੋਟੀਆਂ?
ਦੋ ਝੋਟੀਆਂ ਜੀ, ਪਹਿਲਣਾਂ ਸੂਈਆਂ ਜੀ, ਚੌਗੀਆਂ ਜੀ ਮੂੰਹ ਤੋਂ।
ਅੱਛਾ, ਪਹਿਲਣਾਂ ਹੀ ਆ ਦੋਵੇਂ?
ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਜੀ ਟਾਹਲੀ ਸਾਹਿਬ, ਪਿੰਡ ਟਾਹਲੀ ਸਾਹਿਬ।
ਹਾਂਜੀ।
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਨਾਮ ਕੀ ਹੈ ਜੀ?
ਨਾਮ ਸਤਨਾਮ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
9501299459।
ਠੀਕ ਹੈ ਜੀ। ਤੇ ਸ਼ੁਰੂਆਤ ਕਿਹੜੀ ਤੋਂ ਕਰੀਏ ਜੀ ਆਪਾਂ?
ਜਿਹੜੀ ਤੋਂ ਮਰਜ਼ੀ ਕਰ ਲੈਣੀ ਜੀ।
ਇਹ ਹਨਾ?
ਮੋਹਰਾ ਤੇ ਕਰ ਲਓ ਜੀ।
ਠੀਕ ਹੈ ਜੀ। ਕਿੰਨੇ ਦਿਨਾਂ ਦਾ ਸੂਆ ਹੋ ਗਿਆ ਜੀ ਇਹਦਾ?
ਇਹਦਾ ਹੋ ਗਿਆ ਜੀ 20 ਕੁ ਦਿਨਾਂ ਦਾ ਸੂਆ ਜੀ।
20 ਦਿਨਾਂ ਦਾ। ਤੇ ਬੱਚਾ ਕੀ ਮਗਰ ਜੀ ਇਹਦੇ?
ਬੱਚਾ ਇਹਦੇ ਮਗਰ ਕੱਟਾ ਜੇ।
ਕੱਟਾ ਮਗਰ। ਆਹ ਕੱਟਾ ਇਹਦਾ ਜੀ?
ਆਹ ਕੱਟਾ ਜੇ ਇਹਦਾ।
ਆਹ ਵੇਖੋ ਜੀ, ਕੱਟਾ ਵੀ ਰੈਸਟ ਕਰਨ ਡਿਆ, ਰੈਸਟ ਤੇ ਆ ਜੀ। ਠੀਕ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਥੱਲੇ ਭਾਜੀ 13 ਲੀਟਰ ਜੇ।
ਅੱਛਾ, 13 ਲੀਟਰ ਦੁੱਧ ਆ ਝੋਟੀ ਕੋਲ।
ਹਾਂਜੀ, 13 ਲੀਟਰ ਝੋਟੀ ਕੋਲ।
ਤੇ ਮੂੰਹ ਤੋਂ ਚਾਰ ਦੰਦ।
ਚਾਰ ਦੰਦ ਜੀ।
ਸੋਹਣੀ ਸੁਨੱਖੀ ਪੂਰੀ ਆ ਹਨਾ।
ਹਾਂਜੀ।
ਸਿੰਗ ਦੀ ਕੁਆਲਿਟੀ ਵੇਖੋ, ਕਿੱਡੀ ਕੁਆਲਿਟੀ ਵਾਲਾ ਸਿੰਗ ਲੱਗਾ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਕੱਦ ਵੀ ਬਹੁਤ ਚੰਗਾ ਵੱਡਾ ਵਾ ਜੀ, ਤੇ ਥਣ ਬੜੇ ਸੋਹਣੇ ਲੱਗੇ ਆ। ਠੀਕ ਹੈ, ਤੋਰੀਏ ਜੀ ਇਹਨੂੰ।
ਤੋਰੋ ਜੀ ਹੀਰਾ ਜੀ।
ਆਹ ਵੇਖੋ ਜੀ, ਬਾਕੀ ਕੱਦ ਕਾਠ ਚੰਗਾ, ਦੁੱਧ ਵਾਲੀ ਆ ਝੋਟੀ ਹਨਾ।
ਹਾਂਜੀ ਹਾਂਜੀ। ਬਾਕੀ ਆਪਣੀ ਤਸੱਲੀ ਕਰਕੇ ਜਿਹੜਾ ਵੀ ਵੀਰ ਭਰਾ ਨੇ ਜਿਹਨੇ ਵੀ ਲੈਣੀ ਆ।
ਹਾਂਜੀ।
ਦੋ ਟਾਈਮ, ਤਿੰਨ ਟਾਈਮ ਭਾਵੇਂ ਚੋਈ ਜਾਵੇ ਬੰਦਾ।
ਤੇ ਰੋਡ ਦੇ ਉੱਤੇ ਹੀ ਘਰ ਆ ਭਾਜੀ ਹੁਣਾਂ ਦਾ ਹਨਾ?
ਹਾਂਜੀ ਹਾਂਜੀ ਹਾਂਜੀ।
ਨਾਲ ਆਪਣਾ ਇਹ ਇੱਧਰ ਸਰਵਿਸ ਸਟੇਸ਼ਨ, ਉਹਦੇ ਲਾਗੇ ਹੀ ਆ ਅੱਡਾ ਵੀਰ ਹੁਣਾਂ ਦਾ।
ਸਰਵਿਸ ਸਟੇਸ਼ਨ।
ਇਹ ਜਿਹੜਾ ਮੱਤੇਵਾਲ ਤੋਂ ਰੋਡ ਆਉਂਦਾ ਵਾ ਨਾ ਆਪਣਾ ਟਾਹਲੀ ਸਾਹਿਬ ਨੂੰ, ਉਹਦੇ ਉੱਤੇ ਹੀ ਘਰ ਆ। ਬਹੁਤ ਹੀ ਚੰਗੀ ਕੁਆਲਿਟੀ ਦੀ ਝੋਟੀ ਆ, ਝੋਟੀ ਦੇ ਦਰਸ਼ਨ ਕਰ ਲਓ, ਬਹੁਤ ਹੀ ਸੋਹਣੀ ਆ ਜੀ ਝੋਟੀ। ਆਹ ਵੇਖੋ ਜੀ, ਬਾਕੀ ਵੱਡੇ ਕੱਦ ਦੀ ਮਾਲਕ ਆ। ਗੱਡੀਆਂ ਗੁੱਡੀਆਂ ਲੰਘਦੀਆਂ, ਉਹਦਾ ਕਰਕੇ ਥੋੜਾ ਡਰਦੀ ਆ। ਆਹ ਵੇਖੋ ਜੀ।
ਥਣ ਵੇਖੋ ਜੀ, ਥਣਾਂ ਦਾ ਗੈਪ ਕਿੱਡਾ ਸੋਹਣਾ ਜੀ, ਕੁਆਲਿਟੀ ਪੂਰੀ ਚੰਗੀ ਥਣ ਦੀ। ਆਹ ਵੇਖੋ, ਲੇਵਾ ਜਿੰਨਾ ਅੱਗੇ ਨੂੰ ਓਨਾ ਪਿੱਛੇ ਨੂੰ ਚੰਗੀ ਆ ਜੀ। ਦੁੱਧੋਂ ਭਾਜੀ ਵਾਧੂ ਥੋੜਾ ਬਹੁਤਾ?
ਦੁੱਧੋਂ ਵਾਧੂ ਭਾਜੀ, ਸੇਵਾ ਕੀਤੇ, ਸਾਡੇ ਕੋਲ ਥੋੜਾ ਟਾਈਮ ਘੱਟ ਲੱਗਦਾ।
ਠੀਕ ਆ। ਨਾਲ ਨਾਲ ਤੁਹਾਡਾ ਫੇਰ ਇੱਧਰ ਗੱਡੀਆਂ ਗੁੱਡੀਆਂ ਜਾਂ ਟਰੈਕਟਰ ਧੋਂਦੇ ਹਨਾ?
ਹਾਂਜੀ ਹਾਂਜੀ, ਜਿੰਨਾ ਹੈਗਾ ਅਸੀਂ ਓਨਾ ਦੱਸ ਦਿੱਤਾ ਵਾ, ਅੱਗੇ ਅਗਲੇ ਦੀ ਸੇਵਾ ਵਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਸਹੀ ਆ। ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਤੇ ਭਾਵੇਂ 1.35 ਕਰਾ ਲਓ, 1.20 ਦੀ ਦੇ ਦਾਂਗੇ ਝੋਟੀ।
ਛੋੜ ਕਰ ਦੋਗੇ?
ਛੋੜ ਕਰ ਦਾਂਗੇ 1000 ਰੁਪਇਆ।
ਹੋਰ ਕਰ ਦਈਏ ਥੋੜੀ।
ਹੋਰ ਕਰ ਦਾਂਗੇ 1000।
ਇਹ 1.18 ਦੀ?
ਹਾਂਜੀ, 1.18 ਦੀ ਦੇ ਦਾਂਗੇ।
ਬਾਕੀ ਫੋਨ ਲਾ ਲੇ ਕੋਈ, ਹਨਾ?
ਹਾਂਜੀ।
ਆਹ ਵੇਖੋ ਜੀ, ਚੰਗੀ ਆ ਝੋਟੀ, ਕੱਦ ਕਾਠ ਪੂਰਾ ਵੱਡਾ ਵਾ, ਕੁਆਲਿਟੀ ਚੰਗੀ ਆ ਜੀ। ਦੂਜੇ ਨੰਬਰ ਤੇ ਆ ਗਈ ਬੂਰੀ।
ਇਹ ਬੂਰੀ ਹੈ ਜੀ, ਇਹਦੀ 2 ਮਹੀਨੇ ਦਾ ਸੂਆ ਜੇ ਦਾ, 2 ਮਹੀਨੇ ਹੋ ਗਏ ਸੂਈ ਨੂੰ।
ਅੱਛਾ, 2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਮਗਰ ਕੱਟੀ ਕੱਟਾ ਵਾ?
ਕੱਟਾ ਜੇ, ਕੱਟਾ ਹੋਇਆ ਇਹਦੇ ਮਗਰ।
ਆਹ ਵੇਖੋ ਜੀ, ਕੱਟਾ ਵੀ ਪੂਰਾ ਵਾ, ਨੀਲੀ ਰਾਵੀ ਆ ਜਾਂਦਾ ਕੱਟਾ ਵੇਖੋ।
ਹਾਂਜੀ।
ਸੋਹਣਾ ਕੱਟਾ ਵੇਖੋ, ਕੱਟੇ ਦਾ ਫੇਸ ਵੀ ਚੰਗਾ। ਬਾਕੀ ਆਪ ਵੀ ਝੋਟੀ ਦਾ ਕੱਦ ਕਾਠ ਚੈੱਕ ਕਰ ਲਓ, ਸੋਹਣੀ ਆ।
ਇਹਦੇ ਕੋਲ 10 ਲੀਟਰ ਦੁੱਧ ਜੇ ਤੇ 9 ਨਾ ਦੇ ਦਾਂਗੇ।
ਅੱਛਾ, 9 ਕਿਲੋ ਮੰਨ ਲੇ ਕੋਈ,
9 ਕੋਈ ਮੰਨ ਲੇ ਵੀ 10 ਲੀਟਰ ਹੈਗਾ ਇਹ।
ਬਾਕੀ ਤਿਲਾਂ ਵਾਲੀ ਬੂਰੀ ਆ, ਜਿਹਨੂੰ ਭੈਣ ਭਰਾ ਬਹੁਤ ਮੰਨਦੇ ਆ ਵੀ ਤਿਲਾਂ ਵਾਲੀ ਬੂਰੀ ਚਾਹੀਦੀ ਆ। ਫਿਕਸ ਆਰਡਰ ਆ। ਆਹ ਵੇਖੋ ਜੀ, ਚੰਗੀ ਸੋਹਣੀ ਆ, ਥਣਾਂ ਦਾ ਗੈਪ ਵੀ ਚੰਗਾ। ਆ ਜਾਓ, ਮੋੜ ਲਿਆਓ ਵੀਰ ਜੀ। ਸਿੰਗ ਵੇਖੋ ਕਿੱਡਾ ਸੋਹਣਾ ਲੱਗਾ ਵਾ ਤੇ ਤਿਲ ਵੇਖ ਲਓ ਵੀ ਸਾਰੇ ਸਰੀਰ ਤੇ ਹੀ ਆ, ਵੀਡੀਓ 'ਚ ਪਤਾ ਨੀ ਨਜ਼ਰ ਆਉਣ ਕਿ ਨਾ ਆਉਣ, ਬਾਕੀ ਕੋਲ ਆਓਗੇ ਤੁਹਾਨੂੰ ਨਜ਼ਰ ਜ਼ਰੂਰ ਆਉਣਗੇ। ਜਿੱਦਾਂ ਗੋਰੇ ਨਹੀਂ ਹੁੰਦੇ, ਗੋਰੀਆਂ ਮੇਮਾਂ ਹੁੰਦੀਆਂ ਵਾ, ਗੋਰਿਆਂ ਦੀ ਚਮੜੀ ਹੁੰਦੀ ਆ, ਉਦਾਂ ਦੀ ਇਹ ਬੂਰੀ ਦੀ ਚਮੜੀ ਆ ਵੀ ਮੇਮਾਂ ਵਰਗੀ ਆ ਇਹ।
ਇੱਕ ਗੱਲ ਹੋਰ ਜੇ ਭਾਜੀ ਇਹਦੇ ਚ।
ਹਾਂਜੀ।
ਇਹਦੇ ਥਣ ਤੇ ਨਾ ਜ਼ਖਮ ਹੋ ਗਿਆ ਸੀ, ਉਹ ਆਰਾਮ ਆਉਣ ਡਿਆ, ਇਹ ਥਣ ਥੋੜਾ ਜਿਹਾ ਤਾਂ ਭਰਾ ਜਾਪਦਾ ਜਿਹਾ ਹਾਂਜੀ ਹਾਂਜੀ।
ਅਗਲਾ ਥਣ।
ਇਹਦੀ ਚਵਾਈ ਦੂਜਿਆਂ ਨਾਲੋਂ ਵੱਖਰੀ ਜੇ। ਜੇ ਕਿਸੇ ਵੀਰ ਭਰਾ ਨੇ ਲੈਣੀ ਹੈ, ਉਹ ਆਪਣੀ ਪਸੰਦ ਦੇ ਨਾਲ ਲੈ ਜੇ, ਕੋਈ ਗੱਲ ਨਹੀਂ।
ਠੀਕ ਠੀਕ ਆ।
ਇਹਦੀ ਚਵਾਈ ਦੂਜਿਆਂ ਨਾਲ ਰਲਦੀ ਨਹੀਂ ਜੀ।
ਰਲਦੀ ਨਹੀਂ ਜੀ।
ਐਵੇਂ ਹੀ ਕਿਸੇ ਨੂੰ ਆਖੀਏ।
ਇਹ ਉਹਦੇ ਵਿੱਚ ਕੋਈ ਫਰਕ ਆ?
ਫਰਕ ਥੋੜਾ ਜਿਹਾ ਭੂਰ ਮਾਰਦਾ ਇਹ ਥਣ।
ਭੂਰ ਮਾਰਦਾ।
ਹਾਂਜੀ ਹਾਂਜੀ।
ਠੀਕ ਆ, ਸਹੀ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕਰਨ ਨੂੰ ਭਾਵੇਂ 85 ਕਰੀਏ, 75 ਦੀ ਦੇ ਦਾਂਗੇ।
ਠੀਕ ਆ, 75,000 ਦੀ।
ਹਾਂਜੀ।
ਛੋਟ ਕਰ ਦੋਗੇ ਮੌਕੇ ਤੇ?
ਕਰ ਦਾਂਗੇ, ਛੋਟ ਕਰਾਂਗੇ ਕੋਈ।
ਖੁੱਲ੍ਹੀ ਕਰ ਦੋਗੇ ਹਿਸਾਬ ਨਾਲ?
ਜਿੱਦਾਂ ਆਖੋਗੇ ਕਰ ਦਿੰਨੇ, ਕੋਈ ਨਹੀਂ।
ਮੈਂ ਕਹਿੰਦਾ ਕਰ ਦਈਏ ਹੋਣੀ ਥੋੜੀ ਉਹਦੀ।
ਕਰ ਦਈਏ, ਹੋਰ 1000 ਕਰ ਦਿੰਨੇ, ਕੋਈ ਨਹੀਂ।
2000 ਕਰ ਦਈਏ।
ਚਲ ਦੋ ਹੀ ਕਰਾ ਲਿਓ।
73 ਦੀ ਹੋ ਗਈ?
73 ਦੀ ਹੋ ਗਈ।
ਫੋਨ ਲਾ ਲੇ ਕੋਈ ਭੈਣ ਭਰਾ, ਮੋੜਨਾ ਨਹੀਂਗਾ। ਬਾਕੀ ਇਹ ਆ ਵੀ ਇਹ ਕਿੱਲੇ ਤੇ ਬੱਝੀ ਹੋਊਗੀ ਤੇ ਬਹੁਤ ਸੋਹਣੀ ਲੱਗੂਗੀ ਜਿਹੜਾ ਭੈਣ ਭਰਾ ਲੈ ਜਾਊ।
ਚਾਰ ਦੰਦ ਝੋਟੀਆਂ ਦੋਵੇਂ।
ਮੂੰਹ ਤੋਂ ਚਾਰ ਦੰਦ ਆ, ਸੋਹਣੀ ਵੇਖ ਲਓ ਕਿੰਨੀ ਆ। ਮੇਮਾਂ ਵਰਗਾ ਭੁਲੇਖਾ ਪਾਉਂਦੀ ਕਿ ਨਹੀਂ ਪਾਉਂਦੀ ਉਦਾਂ, ਹਨਾ?
ਪਾਉਂਦੀ ਆ ਜੀ, ਪਾਉਂਦੀ।
ਕੁਆਲਿਟੀ ਚੰਗੀ ਹੈ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਸ ਜੀ, ਆਪਣੀ ਮੈਂ ਤੇ ਇਹੋ ਆਹਨਾ ਵੀ ਜਿੰਨੇ ਵੀਰ ਭਰਾ ਨੇ ਲੈਣੀ ਆ, ਆਪਣਾ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ। ਸਹੀ ਆ, ਤੇ ਵੀਡੀਓ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰ ਲਿਓ ਜਿੱਦਾਂ ਭਾਜੀ ਹੋਣਾਂ ਨੇ ਕਿਹਾ ਵਾ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।